क्या बात है जी, क्या बात है। ਦੁੱਧ ਦਾ ਪ੍ਰਸ਼ਾਦ ਸ਼ਹੀਦ ਦੇ ਬਰਤਨਾਂ ਵਿੱਚ ਲੈ ਕੇ।
ਦੱਖਣ ਤੇ ਗੱਡੀ ਹੋਲਰੀ ਆ ਗਈ ਤੇ ਮਾਰਿਆ ਰਸਤਾ ਪਾਣੀ।
ਸਾਡੇ ਬਿੱਟੂ ਪ੍ਰਧਾਨ।
ਨੀਲੇ ਵਾਲੀ ਸਰਕਾਰ ਦਾ।
ਸਾਚੇ ਦਰਬਾਰ ਕੀ ਜੈ। ਲੋਕ ਬੜੇ ਆਭਾਰੀ ਆ।
ਬਾਗਰ ਦੇ ਵਿੱਚ ਮੈਂ ਵੀ ਪਿਆਸਾ।
ਮਹੱਲਾ ਰਿਸ਼ੀ ਨਗਰ ਤੋਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਉਸਤਾਦ ਹਰਦਿਆਲ ਨਾਹਰ ਜੀ, ਉਹ ਬੜੀਆਂ ਇੱਥੇ ਜਿਹੜੀਆਂ ਸਾਲ ਭਰ, ਸਾਲ ਤੋਂ ਸਾਲ ਚੌਂਕੀਆਂ ਲਵਾਉਂਦੇ ਨੇ। ਅੱਜ ਵੀ ਇੱਥੇ ਚੌਂਕੀਆਂ ਚੱਲ ਰਹੀਆਂ ਨੇ। ਉਹਨਾਂ ਤੋਂ ਬਾਅਦ ਉਹਨਾਂ ਦੇ ਬੱਚੇ ਜਿਹੜੇ ਆ, ਬਜ਼ੁਰਗ ਆ, ਉਹ ਇੱਥੇ ਚੌਂਕੀਆਂ ਲਵਾ ਰਹੇ ਨੇ। ਸਾਥੀ ਸਾਡੇ ਨਾਲ ਮੌਜੂਦ ਨੇ, ਮੈਂ ਗੱਲਬਾਤ ਕਰਾਂਗਾ। ਜੈ ਗੁੱਗਾ ਯਾਰ ਪੀਰ ਜੀ।
ਜੈ ਹੋ ਗੁੱਗਾ ਯਾਰ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ ਜੀ।
ਜੈਕਾਰਾ ਗੁਰੂ ਗੋਰਖਨਾਥ ਜੀ ਦਾ।
ਬੋਲ ਸਾਚੇ ਦਰਬਾਰ
ਕੀ ਜੈ। ਜੈਕਾਰਾ ਗੁੱਗਾ ਯਾਰ ਪੀਰ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮੈਂ ਜੀ ਡਾਕਟਰ ਮੁਕੇਸ਼ ਕੁਮਾਰ, ਮਹੱਲਾ ਰਿਸ਼ੀ ਨਗਰ, ਹਰਦਿਆਲ ਗੁੱਗਾ ਪਾਰਟੀ, ਉਹਨਾਂ ਦਾ ਬੱਚਾ। ਤੇ ਮਹੱਲਾ ਰਿਸ਼ੀ ਨਗਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸਾਲਾਨਾ ਸੰਮੇਲਨ ਜਿਹੜਾ ਮਨਾਇਆ ਜਾਂਦਾ, ਜਿਸ ਵਿੱਚ ਬਜ਼ੁਰਗਾਂ ਨੂੰ ਯਾਦ ਕੀਤਾ ਜਾਂਦਾ ਗੁੱਗਾ ਯਾਰ ਪੀਰ ਜੀ ਦੇ ਇਸ ਦਿਹਾੜੇ ਤੇ। ਤੇ ਇਹ ਜਿਹੜੀ ਸਾਰੀ ਸਿੱਖਿਆ ਬਜ਼ੁਰਗਾਂ ਤੋਂ ਮਿਲੀ, ਅੱਗੇ ਫਿਰ ਬੱਚੇ ਸਾਡੇ ਹੋਰ ਜਿਹੜੇ ਉਹਨਾਂ ਦੇ ਸ਼ਾਗਿਰਦ ਨੇ, ਸਾਡੇ ਫਾਦਰ ਸਾਹਿਬ ਜਾਂ ਬਜ਼ੁਰਗਾਂ ਦੇ ਸ਼ਾਗਿਰਦ ਨੇ, ਉਹਨਾਂ ਦੀ ਮਦਦ ਨਾਲ, ਸਹਾਇਤਾ ਨਾਲ ਇਹ ਪ੍ਰਚਾਰ, ਇਹ ਸੰਮੇਲਨ ਮਨਾਇਆ ਜਾਂਦਾ ਹੈ। ਤੇ ਜੋ ਕਿ ਹੁੰਮ ਹੁਮਾ ਕੇ ਨਕੋਦਰ ਸ਼ਹਿਰ ਦੇ ਵਿੱਚ ਬੜੀ ਸ਼ਰਧਾ ਪੂਰਵਕ ਮਨਾਇਆ ਜਾਂਦਾ ਹੈ, ਜਿਸ ਵਿੱਚ ਬਾਬਾ ਜੀ ਦੀਆਂ ਗਾਥਾਵਾਂ, ਗੁੱਗਾ ਯਾਰ ਪੀਰ ਜੀ ਦੀਆਂ, ਗੁਰੂ ਗੋਰਖਨਾਥ ਜੀ ਦੀਆਂ, ਉਹਨਾਂ ਦੇ ਜੀਵਨ ਦੀਆਂ, ਜੋ ਵੀ ਉਹਨਾਂ ਦੀਆਂ ਸੀਗੀਆਂ, ਉਹਨਾਂ ਬਾਰੇ ਚਾਨਣਾ ਪਾਇਆ ਜਾਂਦਾ ਹੈ, ਲੋਕਾਂ ਨੂੰ ਉਸ ਬਾਰੇ ਸਿੱਖਿਆ ਮਿਲਦੀ ਹੈ। ਤੇ
ਲਗਭਗ ਕਿੰਨੇ ਸਾਲ ਹੋ ਚੱਲੇ ਜੀ ਇਸ ਪ੍ਰਥਾ ਨੂੰ ਚੱਲਦੇ ਨੂੰ?
ਮੈਂ ਸਰ ਬਚਪਨ ਤੋਂ ਹੀ ਦੇਖ ਰਿਹਾ ਜੀ। ਛੋਟਾ ਜਿਹਾ ਸੀ ਜਦੋਂ ਮੈਂ ਆਪਣੇ ਫਾਦਰ ਸਾਹਿਬ ਉਹਨਾਂ ਦੀ ਟੀਮ ਦੇ ਨਾਲ ਜਾਂਦਾ ਹੁੰਦਾ ਸੀ, ਥੋੜ੍ਹਾ ਬਹੁਤਾ ਅਸੀਂ ਵੀ ਮਾੜਾ ਮੋਟਾ ਵਜਾਉਣਾ ਸਿੱਖ ਲਈਦਾ ਸੀ। ਅਸੀਂ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਆਂ ਜੀ, ਲੇਕਿਨ ਜਿੰਨਾ ਹੋ ਸਕਦਾ ਚਲੋ ਪਾਰਟੀਸਪੇਟ ਕਰ ਲਈਦਾ।
ਉਸਤਾਦਾਂ ਦੇ ਉਸਤਾਦ ਆਪਣੇ ਫਦਰ ਨੂੰ ਜਾਣੀ ਯਾਦ ਰੱਖਿਆ ਤੁਸੀਂ ਅੱਜ ਤੱਕ, ਉਹਨਾਂ ਦੀਆਂ ਯਾਦਾਂ ਦੇ ਪੂਰਨਿਆਂ ਤੇ ਚੱਲ ਰਹੇ ਹੋ, ਕਹਿਣ ਦਾ ਮਤਲਬ।
ਹਾਂਜੀ, ਹਾਂਜੀ, ਬਿਲਕੁਲ। ਬਸ ਇਸ ਤਰ੍ਹਾਂ ਜੀ, ਇਹ ਸਾਨੂੰ ਤਿਉਹਾਰ ਮਨਾਉਣਾ ਪੈਂਦਾ ਜੀ। ਬਾਬਾ ਜੀ ਦੀ ਕਿਰਪਾ ਵੀ ਬਹੁਤ ਹੈ ਸਾਡੇ ਤੇ, ਕਿਉਂਕਿ ਅਸੀਂ ਬਹੁਤ ਔਖੀ ਵੇਲੇ ਦੇਖਿਆ ਕਿ ਬਾਬਾ ਜੀ ਸਾਨੂੰ ਫੁੱਲਾਂ ਵਾਂਗੂ ਕੱਢ ਕੇ ਲੈ ਜਾਂਦੇ ਨੇ। ਤੇ ਸਾਡੇ ਮਨ ਦੀ ਜਿਹੜੀ ਸ਼ਰਧਾ ਆ, ਬਹੁਤ ਸਾਰੇ ਲੋਕਾਂ ਦੀ ਸ਼ਰਧਾ ਇਹਨਾਂ ਦੇ ਵਿੱਚ ਹੈ, ਇਸ ਕਰਕੇ ਉਹਨਾਂ ਦੀ ਕਰਨੀ ਨੂੰ ਹਰ ਕੋਈ ਜਾਣਦਾ।
ਬਿਲਕੁਲ ਜੀ, ਦੇਖ ਰਿਹਾ ਮੈਂ, ਇਹ ਦੱਸ ਰਹੇ ਨੇ ਕਿ ਬਹੁਤ ਪੁਰਾਣੀ ਪਰੰਪਰਾ ਆ, ਉਸਤਾਦ ਲੋਕ ਇਹਨਾਂ ਦੇ ਸੀ, ਬਜ਼ੁਰਗਾਂ ਨੇ ਇਹ ਜਿਹੜੀ ਪ੍ਰਥਾ ਚਾਲੂ ਰੱਖੀ, ਉਸ ਤੋਂ ਬਾਅਦ ਹੁਣ ਬੱਚੇ ਕਰ ਰਹੇ ਨੇ। ਇਹਨਾਂ ਦਾ ਰਿਸ਼ੀ ਨਗਰ ਮਹੱਲਾ ਪੂਰਾ ਕਰ ਰਿਹਾ, ਉਹਨਾਂ ਦੇ ਬਜ਼ੁਰਗ ਕਰ ਰਹੇ ਨੇ। ਵਿਕਾਸ ਥਾਪਰ ਜੀ, ਇਹੀ ਨਾਂ ਜੀ ਤੁਹਾਡਾ ਜੀ? ਵਿਕਾਸ ਥਾਪਰ ਜੀ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਹਰ ਸਾਲ ਸਾਨੂੰ ਇੱਕ ਸੱਦਾ ਪੱਤਰ ਨਹੀਂ, ਅਸੀਂ ਵੀ ਇੱਕ ਇੱਥੇ ਮੱਥਾ ਟੇਕਣ ਹੀ ਆਉਂਦੇ ਆਂ, ਆਸ਼ੀਰਵਾਦ ਲੈਣ ਆਉਂਦੇ ਆਂ ਗੁੱਗਾ ਯਾਰ ਵੀਰ ਜੀ।
ਹਾਂਜੀ, ਢੀਂਗਰਾ ਸਾਹਿਬ। ਸਭ ਤੋਂ ਪਹਿਲਾਂ ਢੀਂਗਰਾ ਸਾਹਿਬ, ਤੁਹਾਡਾ ਸਵਾਗਤ ਹੈ ਹਾਜ਼ਰੀ ਲਵਾਉਣ ਵਾਸਤੇ, ਤੁਹਾਡੀ ਬਹੁਤ ਮਿਹਰਬਾਨੀ। ਬਾਕੀ ਢੀਂਗਰਾ ਸਾਹਿਬ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਸੀਂ ਦੇਖ ਰਹੇ ਆ, ਪੂਰੇ ਸ਼ਹਿਰ ਦੇ, ਪੂਰੇ ਮਹੱਲੇ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਸਾਲ ਬਾਅਦ ਬਜ਼ੁਰਗਾਂ ਦੀ ਯਾਦ ਦੇ ਵਿੱਚ ਦਿਹਾੜਾ ਮਨਾਉਂਦੇ ਆ, ਉਹ ਬੜਾ ਦੇਖ ਲਓ ਪੰਡਾਲ ਸਾਰਾ ਭਰਿਆ। ਬਾਕੀ ਚਲੋ ਬੱਚਿਆਂ ਨੂੰ ਸਿੱਖਿਆ ਮਿਲਦੀ ਆ, ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗਦਾ ਵੀ ਸਾਡੇ ਇਤਿਹਾਸ ਕੀ ਆ, ਸਾਡੇ ਬਜ਼ੁਰਗ ਕੀ ਕਰਦੇ ਸੀ, ਪੀਰਾਂ ਫਕੀਰਾਂ ਦਾ ਆਸ਼ੀਰਵਾਦ ਮਿਲਦਾ ਹੈ। ਇਸ ਕਰਕੇ ਸਾਰਿਆਂ
ਬਿਲਕੁਲ ਜੀ, ਮੈਂ ਥੋੜ੍ਹਾ ਜਿਹਾ ਸੁਣ ਰਿਹਾ ਸੀ, ਬਹੁਤ ਇਤਿਹਾਸ ਪੂਰਵਕ ਇਹ ਸੁਣਾ ਰਹੇ ਨੇ। ਗੁੱਗਾ ਜੀ ਦਾ ਜਨਮ ਕਿੱਥੇ ਹੋਇਆ, ਸਮਾਏ ਕਿੱਥੇ, ਸਾਰਾ ਰਾਜਸਥਾਨ ਦਾ, ਕੁਛ ਅੰਬਾਲੇ ਦਾ, ਕੁਛ ਦਿੱਲੀ ਦਾ, ਕੱਲੀ ਕੱਲੀ ਗੱਲ ਸਮਝਾ ਰਹੇ।
ਹਾਂਜੀ ਢੀਂਗਰਾ ਸਾਹਿਬ, ਉਹਦੇ ਵਿੱਚ ਇਹ ਆ ਵੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹਨਾਂ ਨੂੰ ਪਤਾ ਚੱਲਦਾ ਆ ਵੀ ਮਤਲਬ ਕਿਹੜਾ ਦੇਵੀ ਦੇਵਤਾ, ਪੀਰ ਫਕੀਰ ਕਿੱਥੇ ਹੋਇਆ। ਅਗਾਂਹ ਆਉਣ ਵਾਲੀ ਜਨਰੇਸ਼ਨ ਨੂੰ ਬਹੁਤ ਵਧੀਆ ਮੈਸੇਜ ਜਾਂਦਾ। ਇਸ ਕਰਕੇ ਅਸੀਂ ਹਰ ਸਾਲ ਕੋਸ਼ਿਸ਼ ਕਰਦੇ ਹਾਂ ਵੀ ਚਲੋ ਬਜ਼ੁਰਗਾਂ ਨੂੰ ਯਾਦ ਕੀਤਾ ਜਾਵੇ ਔਰ ਇੱਕ ਵਧੀਆ ਮੈਸੇਜ ਲੋਕਾਂ ਦੇ ਵਿੱਚ ਪਾਸ ਕੀਤਾ ਜਾਵੇ।
ਕਿੱਥੋਂ ਕਿੱਥੋਂ ਦੀਆਂ ਜਿਹੜੀਆਂ ਪਾਰਟੀਆਂ ਇੱਥੇ ਗੁਣਗਾਨ ਕਰਨ ਆਉਂਦੀਆਂ?
ਪਾਰਟੀਆਂ ਢੀਂਗਰਾ ਜੀ, ਮਤਲਬ ਇਹ ਨੰਗਲ ਤੋਂ ਆ ਰਹੇ ਆ ਜੀ। ਕੋਈ ਰਾਜਸਥਾਨ ਤੋਂ ਆ ਰਹੇ ਆ ਜੀ। ਕੋਈ ਜਲੰਧਰ ਤੋਂ ਆ ਰਹੇ ਆ, ਮਤਲਬ ਵੱਖ-ਵੱਖ ਪਾਰਟੀਆਂ ਆਪਣੇ ਆ ਕੇ ਮਹਾਰਾਜ ਦਾ ਗੁਣਗਾਨ ਕਰਦੀਆਂ ਜੀ।
ਯਾਨੀ ਹਰ ਸਾਲ ਇਸੇ ਤਰ੍ਹਾਂ ਚੱਲਦਾ?
ਹਾਂਜੀ ਢੀਂਗਰਾ ਸਾਹਿਬ।
ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਕੁਨਾਲ ਥਾਪਰ ਹੈ ਜੀ।
ਥਾਪਰ ਸਾਹਿਬ, ਇਹ ਸਾਲ ਤੋਂ ਸਾਲ ਜਿਹੜੀ ਇਹ ਪ੍ਰਥਾ ਚੱਲੀ ਆ ਰਹੀ ਆ ਉਸਤਾਦਾਂ ਦੀ, ਅੱਜ ਕੱਲ੍ਹ ਦੇ ਅਗਾਂਹ ਬੱਚੇ ਜਿਹੜੇ ਆ, ਯਾਨੀ ਯੰਗ ਹੋ ਤੁਸੀਂ, ਇਸ ਪ੍ਰਥਾ ਨੂੰ ਇਦਾਂ ਹੀ ਜਾਰੀ ਰੱਖੋਗੇ?
ਹਾਂਜੀ ਹਾਂਜੀ, ਅਸੀਂ ਕੋਸ਼ਿਸ਼ ਪੂਰੀ ਕਰਦੇ ਪਏ ਹਾਂ, ਕੋਸ਼ਿਸ਼ ਹੀ ਕਰ ਸਕਦੇ ਹਾਂ ਜੀ ਅਸੀਂ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਲੋਕੀ ਜਿਹੜਾ ਸਨਾਤਨੀ ਧਰਮ ਦੇ ਵਿੱਚ ਕੋਈ ਉਪਰਾਲਾ ਨਵਾਂ ਹੁੰਦਾ ਆ, ਤੇ ਅਸੀਂ ਇਹ ਚਾਹੁੰਦੇ ਕਿ ਲੋਕੀ ਸਾਡੇ ਨਾਲ ਵੱਧ ਚੜ੍ਹ ਕੇ ਆ ਕੇ ਜੁੜਨ। ਹੁਣ ਲੋਕਾਂ ਨੂੰ ਇਹ ਆ ਵੀ ਗੁੱਗਾ ਨੌਮੀ ਦੇ ਦਿਨ ਤੇ ਸਵਈਆਂ ਚੜ੍ਹਾਉਂਦੇ ਆ ਜਾਂ ਕੁਛ ਕਰਦੇ ਆ, ਉਹਨਾਂ ਨੂੰ ਇਹ ਪਤਾ ਲੱਗੇ ਵੀ ਇਤਿਹਾਸ ਕੀ ਆ ਇਹਨਾਂ ਦਾ, ਇਹਨਾਂ ਦਾ ਪਿਛੋਕੜ ਕੀ ਹੈ, ਕਿੱਥੋਂ ਗੱਲ ਨਿਕਲੀ ਹੈ ਤੇ ਕੀ ਇਹਨਾਂ ਆਪਾਂ ਕਿਉਂ ਪੂਜਦੇ ਆ ਇਹਨਾਂ ਨੂੰ। ਜੀ। ਠੀਕ ਹੈ, ਆਪਾਂ ਕਹਿੰਦੇ ਆ ਨਾ ਵੀ ਗੁੱਗੇ ਦੀ ਰਾਤ, ਕਹਿੰਦੇ ਹੁੰਦੇ ਅੱਠੋਂ ਦੀ ਰਾਤ, ਨੌਵੀਂ ਨਾਗਾਂ ਨੂੰ ਸਲਾਮ। ਇਹ ਗੱਲ ਆਪਾਂ ਵਰਤਦੇ ਆ ਵੀ ਆਪਾਂ ਇਤਿਹਾਸ ਪੂਰਾ ਉਹਨਾਂ ਨੂੰ ਬਿਆਨ ਕਰੀਏ ਵੀ ਕੀ ਚੀਜ਼ ਵਾ ਇਹ, ਤੇ ਮਤਲਬ ਲੋਕੀ ਸਾਡੇ ਨਾਲ ਜੁੜਨ। ਹਰੇਕ ਸਾਲ ਅਸੀਂ ਇਦਾਂ ਦਾ ਇਹ ਉਪਰਾਲਾ ਕਰੀਦਾ ਆ। ਸੋ ਅਸੀਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਸਾਡੇ ਨਾਲ ਵੱਧ ਚੜ੍ਹ ਕੇ ਜੁੜੋ ਤੇ ਆਨੰਦ ਮਾਣੋ ਇਹ ਚੀਜ਼ ਦਾ, ਵੀ ਤੁਸੀਂ ਆਪਣੇ ਮਤਲਬ ਸਨਾਤਨੀ ਧਰਮ ਵਿੱਚ ਉਪਰਾਲੇ ਜਿਹੜੇ ਹੋ ਰਹੇ, ਨਾਲ ਜੁੜਨਾ ਪੈਣਾ ਆਪਾਂ ਨੂੰ, ਫੇਰ ਹੀ ਆਪਣਾ ਕੁਝ ਬਣਨਾ ਆ ਤੇ ਸੁਣਨ ਵਾਲਿਆਂ ਨੂੰ ਵੀ ਵਧੀਆ ਲੱਗੂਗਾ ਨਾ।
ਬਹੁਤ ਬਹੁਤ ਸ਼ੁਕਰੀਆ ਜੀ। ਜੀ, ਕੁਛ ਕਹਿਣਾ ਚਾਹੁੰਦੇ
ਹਾਂਜੀ, ਹਾਂਜੀ। ਅਖੀਰ ਵਿੱਚ ਮੈਂ Ekta Lehar Nakodar News Channel ਨੂੰ ਬਹੁਤ ਬਹੁਤ ਜਿਹੜਾ ਮੁਬਾਰਕਬਾਦ ਦਿੰਦਾ ਕਿ ਇਸ ਸ਼ੁਭ ਮੌਕੇ ਤੇ ਹਰ ਸਾਲ ਦੀ ਤਰ੍ਹਾਂ ਸਾਡੀ ਪਹੁੰਚ ਕੇ ਉਹ ਹੌਸਲਾ ਅਫਜ਼ਾਈ ਕਰਦੇ ਨੇ। ਬਹੁਤ ਬਹੁਤ ਸ਼ੁਕਰੀਆ ਜੀ।
ਤੋ ਬਹੁਤ ਸਾਰੀ ਸੰਗਤ, ਰਿਸ਼ੀ ਨਗਰ ਮਹੱਲਾ ਦੀਆਂ ਤਸਵੀਰਾਂ ਦਿਖਾ ਰਹੇ ਸੀ। ਸਾਡੇ ਨਾਲ ਵਿਕਾਸ ਥਾਪਰ ਜੀ ਨੇ, ਡਾਕਟਰ ਸਾਹਿਬ ਨੇ, ਮੇਰੇ ਵੀਰ ਨੇ, ਔਰ ਬਹੁਤ ਦੂਰੋਂ ਦੂਰੋਂ ਜਿਹੜੀ ਸੰਗਤ ਇੱਥੇ ਚੱਲ ਕੇ ਆਈ ਆ। ਇੱਕ ਚੀਜ਼ ਬਹੁਤ ਵਧੀਆ ਲੱਗੀ ਆ, ਇੱਥੇ ਕੱਲੀ ਕੱਲੀ ਗੱਲ ਸਮਝਾਈ ਜਾਂਦੀ ਆ ਗੁੱਗਾ ਯਾਰ ਵੀਰ ਬਾਰੇ। ਰਾਜਸਥਾਨ ਦੇ ਵਿੱਚ ਜਿੱਥੇ ਉਹਨਾਂ ਦਾ ਜਨਮ ਹੋਇਆ, ਜਿੱਥੇ ਸਮਾਏ ਨੇ, ਸਾਰੀ ਕਥਾ ਇੱਥੇ ਬਿਲਕੁਲ ਵਿਸਤਾਰਪੂਰਵਕ ਸੁਣਾਈ ਗਈ ਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।